ਦੇ ਪਾਇਆ ਤੁਸੀਂ ਹਾਂ ਹਾਂ ਆਸਮ ਦੀ ਸੇਵਾ ਕਰਦੇ ਹੋ ਉਹਨੇ ਵੀ ਆਸਮ ਦੀ ਸੇਵਾ ਕਰਦੇ ਪਾਇਆ ਤੁਸੀਂ ਆਪਣੇ ਬੱਚੇ ਲਈ ਪਰ ਆ ਵੀ ਪਿੰਡ ਮੰਗ ਰਿਹਾ ਪਿੰਡ ਵੜ ਕੇ ਹੈ ਅਰੇ ਬੰਦੇ ਅੱਖਾਂ ਵਿੱਚ ਤੇਰੇ ਬੜੇ ਨਾ ਯਾਰ ਹੈਂ ਤੁਸੀਂ ਕਹਿ ਰਹੇ ਹੋ ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ ਵੈ ਗਰੂ ਤਾਂ ਫਿਰੇ ਅਸੀਂ ਰੋਹੇ ਬੋਲਦੇ ਆ ਵੈ ਗਰੂ ਅਸੀਂ ਰੋਹੇ ਬੋਲਦੇ ਆ ਵੈ ਗਰੂ ਅਸੀਂ ਰੋਹੇ ਬੋਲਦੇ ਆ ਅਸੀਂ ਵੀ ਦੁਨੀਆ ਬੰਦਿਆਂ ਵਾਲੇ ਕੰਮ ਕਰਿਆ ਕਰੋ ਲੋਕਾਂ ਦੇ ਘਰਾਂ ਵਿੱਚ ਵੜਦੇ ਫਿਰਦੇ ਤੁਸੀਂ ਗਲੀਆਂ ਜਾਂਦੇ ਫਿਰਦੇ ਜੀ ਸਰ ਜੀ ਸਰ ਵੱਡੇ ਪ੍ਰਧਾਨ ਤੁਸੀਂ ਮਾਰੇ ਤੁਹਾਨੂੰ ਮਾਰੇ ਕਿਥੋਂ ਇੱਕ ਦੱਸੋ ਮਰੇ ਹੋ ਹਾਂ ਕਿਥੋਂ ਜੀ ਜਿਹੜੇ ਬਿੰਦੂ ਆਏ ਆਪਾਂ ਮੋਗੇ ਦਾ ਮੋਗੇ ਦਾ ਇਹ ਤੇ ਕੀ ਕਰਦੇ ਬੇਲੇ ਕਿਹੜੀ ਸੰਸਥਾ ਤੁਹਾਡੀ ਸੰਸਥਾ ਬਾਕੀ ਨਵਾਂ ਦਿੱਤਨੇ ਹੋਲ ਕੇ ਦੱਸੋ ਹੋਲ ਕੇ ਦੱਸੋ ਨਾ ਬੋਲੋ ਸੰਸਥਾ ਮੰਡੀ ਹਿਆਰ ਸੜਕ ਪਿੰਡ ਜੰਡੂ ਸਿੰਘ ਵਾਲੇ ਵੀ ਫੜੋ ਕੇ ਬੋਝ ਕਰ ਪੈ ਲੱਗੀ ਹਿਆਰ ਰੋੜਾ ਬਾਕੀ ਤੁਹਾਨੂੰ ਪਤਾ ਪੱਧਰੀ ਹੁੰਦੇ ਬਾਕੀ ਰਹਾ ਪੈ ਕੰਨ ਲੀ ਵੀਡੀਓ ਬਣਾਉਣਾ ਕਰ ਲੈਣ ਨੂੰ ਲੈ ਬੌਜੀ ਮਿਲੇ ਕਹਿੰਦੇ ਕੱਪੜੇ ਹੈ ਨਹੀਂ ਅਸੀਂ ਉਸੇ ਲਈ ਆ ਗਏ ਬਾਅਦ ਇਦਾਂ ਨੂੰ ਬੈਸਨ ਕਰਨਾ ਹੁੰਦਾ ਹੈ ਆਸ਼ਰਮ ਵਾਲੇ ਜਿਹੜੇ ਸ਼ਰਾਬ ਪੀਦੇ ਭਾਈ ਤੁਸੀਂ ਹੈਂ ਟੈਨਸ਼ਨ ਦੇ ਹੈਂ ਇਹ ਆਸ਼ਰਮ ਦੀ ਸੇਵਾ ਕਰਦੇ ਉਹਨੇ ਵੀ ਆਸ਼ਰਮ ਦੀ ਸੇਵਾ ਕਰਦੇ ਪਏ ਤੂੰ ਆਪਣੇ ਪੋਰੀ ਸਾਡੇ ਫਾਰਾ ਵੀ ਪਿੰਡ ਮੰਗ ਰਿਹਾ ਪਏ ਅੰਦਰ ਵੜ ਕੇ ਹੈ ਸਾਡੇ ਮੇਰੇ ਅੱਖਾਂ ਵਿੱਚ ਇੰਨੇ ਬڑے ਨਾ ਆ ਰਹੇ ਸਰ ਆਪਾਂ ਹਾਂ ਕੋਈ ਖਾਪੀ ਕੇ ਨਾ ਪੂਰਾ ਨਸ਼ਾ ਕਰਕੇ ਵੈਗਰੂ ਤਾਂ ਫਿਰੇ ਅਸੀਂ ਲੋ ਵੈਗਰੂ ਤਾਂ ਅਸੀਂ ਰੋਜ਼ ਬੋਲਦੇ ਆ ਵੈਗਰੂ ਅਸੀਂ ਰੋਜ਼ ਅੱਲਗ ਬੰਡੋ ਭਾਈ ਅਸੀਂ ਦੁਨੀਆ ਦੇ ਬੰਦਿਆਂ ਵਾਲੇ ਕੰਮ ਕਰਿਆ ਕਰੋ ਲੋਕਾਂ ਦੇ ਘਰਾਂ ਵਿੱਚ ਵੜਦੇ ਫਿਰਦੇ ਤੁਸੀਂ ਗਲੀਆਂ ਜਾਂਦੇ ਫਿਰਦੇ ਜੀ ਸਰ ਜੀ ਸਰ ਵੱਡੇ ਪ੍ਰਧਾਨ ਨੂੰ ਤੁਸੀਂ ਮਾਰੇ ਤੁਹਾਨੂੰ ਮਾਰੇ ਆਈ ਕਿਥੋਂ ਜੀ ਜਿਹੜੇ ਬਿੱਲ ਤੋਂ ਆਈ ਆਪਾਂ ਮੋਗੇ ਦਾ ਮੋਗੇ ਤੋਂ ਇੱਥੇ ਕੀ ਕਰਦੇ ਬਿੱਲ ਕਿਹੜੀ ਸੈਂਸ ਦਾ ਤੁਹਾਡੀ ਪ੍ਰਧਾਨ ਚਲੋ ਬਸ ਬਾਕੀ ਦਾ ਵਾਜਤ ਨੇ ਢੋਲ ਕੇ ਦੱਸੋ ਢੋਲ ਕੇ ਦੱਸੋ ਨਾ ਬੋਲਣ ਸ਼ਹਿਰ ਸੜਕ ਪਿੰਡ ਜੰਡੂ ਸਿੰਘ ਵਾਲੇ ਵੀ ਫੜੋਗੇ ਬਹੁਤ ਧਰਪਾ ਲੱਗੇ ਹੈ ਰੋੜਾ ਬਾਕੀ ਤਾਂ ਪਤਾ ਪੁੱਦਨੀ ਹੁੰਦੀ ਬਾਕੀ ਤਾਂ ਹੱਪਾ ਇਹਨਾਂ ਦੇ ਵੀਡੀਓ ਬਣਾਉਂਦਾ ਪੱਕਾ ਰਹੇ ਨੰਬਰ ਬੋਜੀ ਮਿਲੇ ਕਹਿੰਦੇ ਕੱਪੜੇ ਹੈ ਨਹੀਂ ਅਸੀਂ ਉਸੇ ਲਈ ਆ ਗਏ ਵਾਹ ਇਦਾਂ ਨੂੰ ਬੈਸ ਵੀ ਕਰਾਉਂਦਾ